ਅੱਜ ਆਏ ਹਾਂ ਜੀ ਅਸੀਂ ਵੱਡੀ ਬੰਗੀ, ਤੁਹਾਨੂੰ ਦਿਖਾਉਣੇ ਆ ਕਿ 1959 ਵੇਲੇ ਦਾ ਘਰ ਪੁਰਾਣਾ। ਦੇਖ ਸਕਦੇ ਹੋ ਜੀ ਆਹ ਤੁਸੀਂ ਵਿਹੜਾ, ਰੌਣਕਾਂ ਲੱਗੀਆਂ ਹੁੰਦੀਆਂ ਸੀ ਘਰੇ। ਦਰਵਾਜ਼ਾ ਆ ਗਿਆ ਮੇਨ ਬਾਈ। ਆਹ ਦਿਖਾਉਣੇ ਤੁਹਾਨੂੰ ਬਾਹਰਲੀ ਸਾਈਡ ਜੀ। ਅੱਜ ਤੁਹਾਨੂੰ ਦਿਖਾਉਣੇ ਆ ਜੀ ਪੁਰਾਣਾ ਘਰ 1959 ਵੇਲੇ ਦਾ, ਦੇਖ ਸਕਦੇ ਹੋ ਤੁਸੀਂ। ਸੰਧੂ ਕਾਟੇਜ welcome ਤੇ ਸੰਨ ਵੀ ਪਾਇਆ ਹੋਇਆ ਬਾਈ। ਪਰਦੀ ਦਾ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ ਇੱਟਾਂ ਵਾਲਾ ਜੀ, ਬਹੁਤ ਹੀ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ। ਤੁਹਾਨੂੰ ਦਿਖਾਉਣਾ ਜੀ ਪੁਰਾਣੇ ਹੈਂਗਰ, ਆਹ ਦੇਖ ਸਕਦੇ ਹੋ ਤੁਸੀਂ ਪੁਰਾਣੇ ਹੈਂਗਰ ਹੈਗੇ, ਬਹੁਤ ਵਧੀਆ ਡਿਜ਼ਾਈਨ ਕੀਤੇ ਹੋਏ ਹੈਗੇ। ਸਮਾਨ ਵਗੈਰਾ ਟੰਗਣ ਵਾਸਤੇ ਬਣਾਏ ਹੋਏ ਆ ਜੀ ਆਹ ਪੁਰਾਣੇ ਹੈਂਗਰ। ਬਾਰੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਲੱਕੜ ਦੀ ਫੀਟਿੰਗ ਪੁਰਾਣੀ। ਆਹ ਦੇਖੋ ਜੀ ਪੁਰਾਣੀ ਲੱਕੜ ਦੀ ਫੀਟਿੰਗ। ਉੱਪਰ ਡਿਜ਼ਾਈਨ ਬਣਾਏ ਹੋਏ ਹੈਗੇ, ਜਾਲੀਆਂ ਹੁੰਦੀਆਂ ਸੀ ਜਿਵੇਂ ਪੁਰਾਣੇ ਟਾਈਮ 'ਚ।
ਹੁਣ ਤੁਹਾਨੂੰ ਦਿਖਾਉਣਾ ਜੀ ਉੱਪਰੋਂ। ਆਜੋ ਆਪਾਂ ਚੱਲਦੇ ਹਾਂ ਹੁਣ ਉੱਪਰ ਛੱਤ ਤੇ। ਦੇਖ ਸਕਦੇ ਹੋ ਜੀ ਤੁਸੀਂ ਸਾਹਮਣੇ ਉੱਪਰ ਬਣੇ ਹੋਏ ਆ ਦੋ ਕਮਰੇ, ਜਾਲੀ ਵਗੈਰਾ ਲੱਗੀ ਹੋਈ ਆ। ਪੁਰਾਣੇ ਟਾਈਮ ਦੀਆਂ ਬਾਰੀਆਂ ਡਿਜ਼ਾਈਨ ਵਾਲੀਆਂ ਲੱਕੜ ਦੀਆਂ, ਸ਼ੀਸ਼ਾ ਵਗੈਰਾ ਲੱਗਿਆ। ਉੱਪਰ ਕਮਰਾ ਬਣਿਆ ਹੋਇਆ ਬਈ, ਦੇਖ ਸਕਦੇ ਹੋ। ਸ਼ਤੀਰਾਂ ਸੀ, ਸ਼ਤੀਰਾਂ ਵਾਲੀ ਛੱਤ ਆ ਬਈ। ਪੁਰਾਣੇ ਟਾਈਮ ਦੇ ਹੈਂਗਰ ਲੱਕੜ ਦੇ, ਲੱਕੜ ਵਾਲੀ ਫੀਟਿੰਗ, ਬਾਰੀਆਂ ਲੱਕੜ ਦੀਆਂ। ਪੂਰਾ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਜੀ ਪੂਰਾ, ਦੇਖ ਸਕਦੇ ਹੋ। ਪੁਰਾਣੇ ਹੋਲਡਰ ਲੱਕੜ ਵਾਲੇ, ਅਲਮਾਰੀ, ਸੈਲਫ ਪਾਈ ਹੋਈ ਹੈਗੀ, ਦਰਵਾਜ਼ੇ ਲੱਕੜ ਦੇ।
ਪੁਰਾਣੀਆਂ ਇੱਟਾਂ ਦਿਖਾ ਦੇ ਵੱਡੀਆਂ ਵੱਡੀਆਂ।
ਆਹ ਦੇਖੋ ਜੀ ਪੁਰਾਣੀਆਂ ਟਾਈਲਾਂ ਪਈਆਂ। ਆਹ ਦੂਸਰੀ ਸਾਈਡ ਬਣਿਆ ਹੋਇਆ ਕੰਮ। ਦੇਖੋ ਵੀ ਇਹਦੀ ਛੱਤ ਟੁੱਟ ਗਈ। ਆਹ ਦੇਖੋ ਪੁਰਾਣੀਆਂ ਸੁੱਚਾਂ। ਪੁਰਾਣੀਆਂ ਸੁੱਚਾਂ। ਆਹ ਪਲੱਗ ਆ ਦੇਖੋ ਜੀ ਪੁਰਾਣਾ ਤੁਸੀਂ, ਲੱਕੜ ਦੀ ਫੀਟਿੰਗ ਕੀਤੀ ਹੋਈ ਹੈ ਸਰ।
ਇੱਧਰ ਵੀ ਛੱਤ ਢਹਿ ਗਈ ਆ। ਪੜਦੀ ਬਣੀ ਹੋਈ ਆ ਡਿਜ਼ਾਈਨਦਾਰ।
ਹਟ ਜਾ, ਇੱਧਰ ਆ। ਆ ਗਿਆ ਉੱਧਰ ਫਿਰ।
ਤੁਹਾਨੂੰ ਦਿਖਾਉਣਾ ਜੀ ਵਿਹੜੇ 'ਚ ਚਾਨਣ ਵਾਸਤੇ ਬਲਬ ਲਾਇਆ ਹੋਇਆ ਸੀ। ਚੱਲਦੇ ਹਾਂ ਜੀ ਆਪਾਂ ਥੱਲੇ। ਆਹ ਤੁਹਾਨੂੰ ਦਿਖਾ ਦਿੰਦੇ ਹਾਂ ਹਾਰੇ ਜੀ। ਪੁਰਾਣੇ ਹਾਰੇ ਹੈਗੇ ਜੀ, ਹੁਣ ਤਾਂ ਟੁੱਟ ਟੱਟ ਗਏ। ਜੇ ਸਾਡੀ ਵੀਡੀਓ ਲੱਗੀ ਵਧੀਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰ ਦਿਓ ਤਾਂ ਕਿ ਤੁਹਾਡੇ ਲਈ ਆਉਣ ਵਾਲੇ ਟਾਈਮ 'ਚ ਹੋਰ ਵੀ ਵਧੀਆ ਵੀਡੀਓ ਲੈ ਕੇ ਆ ਸਕੀਏ।
ਚੁੱਲ੍ਹਾ ਹੁੰਦਾ ਸੀ ਪੁਰਾਣਾ।
ਧੰਨਵਾਦ।